ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਮੌਤ ਤੋਂ ਪਹਿਲਾਂ ਹੋਣ ਵਾਲੇ ਕਿਹੜੇ-ਕਿਹੜੇ ਸੰਕੇਤ ਹੁੰਦੇ ਹਨ, ਜਿਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੀ ਮੌਤ ਬਹੁਤ ਹੀ ਨੇੜੇ ਹੈ, ਕਿਉਂਕਿ ਜੀਣਾ ਝੂਠ ਹੈ ਤੇ ਮਰਨਾ ਤਾਂ ਸੱਚ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭਗਵਾਨ ਸ਼੍ਰੀ ਰਾਮ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ ਤੇ ਉਹ ਤੁਹਾਡੀ ਜ਼ਿੰਦਗੀ ਨੂੰ ਖੁਸ਼ਹਾਲ ਕਰ ਦੇਣ। ਦੋਸਤੋ, ਕਿਹਾ ਜਾਂਦਾ ਹੈ ਕਿ ਜਿਹੜਾ ਵੀ ਪ੍ਰਾਣੀ ਇਸ ਧਰਤੀ ਦੇ ਉੱਪਰ ਆਇਆ ਹੈ, ਉਸ ਨੂੰ ਇੱਕ ਨਾ ਇੱਕ ਦਿਨ ਤਾਂ ਇਸ ਧਰਤੀ ਨੂੰ ਛੱਡ ਕੇ ਹੀ ਜਾਣਾ ਪੈਂਦਾ ਹੈ, ਕਿਉਂਕਿ ਜੀਣਾ ਝੂਠ ਹੈ ਤੇ ਮਰਨਾ ਸੱਚ ਹੈ। ਪਰ ਅਸੀਂ ਕੀ ਦੇਖਦੇ ਹਾਂ ਕਿ ਮਨੁੱਖ ਦੀ ਮੌਤ ਦੇ ਨਾਮ ਤੋਂ ਹੀ ਉਹ ਬਹੁਤ ਜ਼ਿਆਦਾ ਡਰ ਜਾਂਦਾ ਹੈ, ਕਿਉਂਕਿ ਮੌਤ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਤੇ ਆਪਣੇ ਸਾਰੇ ਹੀ ਪਰਿਵਾਰ ਤੇ ਆਪਣੇ ਬੱਚਿਆਂ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਜਾਂਦਾ ਹੈ। ਉਸ ਨੂੰ ਫਿਰ ਕੁਝ ਪਤਾ ਨਹੀਂ ਹੁੰਦਾ ਕਿ ਉਸ ਪਿੱਛੋਂ ਕੀ ਹੋ ਰਿਹਾ ਹੈ ਜਾਂ ਕੀ ਨਹੀਂ ਹੋ ਰਿਹਾ। ਜੋ ਕੁਝ ਵੀ ਉਸਨੇ ਸਾਰੀ ਜ਼ਿੰਦਗੀ ਜਮ੍ਹਾਂ ਪੂੰਜੀ ਜੋੜੀ ਹੁੰਦੀ ਹੈ, ਉਸ ਨੂੰ ਉਸ ਉੱਪਰ ਵੀ ਕੋਈ ਅਧਿਕਾਰ ਨਹੀਂ ਰਹਿ ਜਾਂਦਾ। ਇਹ ਗੱਲ ਤਾਂ ਤੁਸੀਂ ਆਪ ਹੀ ਸੁਣੀ ਹੋਵੇਗੀ ਕਿ ਮੌਤ ਆਉਣ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਹੀ ਕਈ ਇਨਸਾਨਾਂ ਨੂੰ ਪਤਾ ਚੱਲਣਾ ਸ਼ੁਰੂ ਹੋ ਜਾਂਦਾ ਹੈ ਕਿ ਹੁਣ ਉਹਨਾਂ ਦੀ ਮੌਤ ਹੋਣ ਵਾਲੀ ਹੈ। ਹਰ ਕਿਸੇ ਦੇ ਮਨ ਵਿੱਚ ਇਹ ਸਵਾਲ ਬਣਿਆ ਹੀ ਰਹਿੰਦਾ ਹੈ ਕਿ ਮੌਤ ਆਉਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਘਟਨਾਵਾਂ ਹੁੰਦੀਆਂ ਹਨ ਜਾਂ ਕੀ-ਕੀ ਮਨੁੱਖ ਨੂੰ ਮਹਿਸੂਸ ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਜੀ ਕਿ ਮਰਨ ਤੋਂ ਪਹਿਲਾਂ ਹੋਣ ਵਾਲੇ ਸੰਕੇਤਾਂ ਦੇ ਬਾਰੇ ਵਿੱਚ। ਇਸ ਲਈ ਵੀਡੀਓ ਨੂੰ ਪੂਰੇ ਹੀ ਧਿਆਨ ਦੇ ਨਾਲ ਸੁਣਨਾ ਜੀ ਅਤੇ ਬਿਲਕੁਲ ਵੀ ਸਕਿਪ ਨਾ ਕਰਨਾ, ਤਾਂ ਕਿ ਤੁਹਾਡੇ ਕੋਲੋਂ ਕੋਈ ਜਾਣਕਾਰੀ ਵੀ ਮਿਸ ਨਾ ਹੋ ਜਾਵੇ। ਦੋਸਤੋ, ਮਨੁੱਖ ਦਾ ਜਨਮ 9 ਮਹੀਨੇ ਤੱਕ ਤਾਂ ਮਾਤਾ ਦੇ ਗਰਭ ਦੇ ਵਿੱਚ ਰਹਿਣ ਤੋਂ ਬਾਅਦ ਹੀ ਹੁੰਦਾ ਹੈ। ਠੀਕ ਉਸੇ ਤਰ੍ਹਾਂ ਮੌਤ ਆਉਣ ਤੋਂ ਪਹਿਲਾਂ ਵੀ 9 ਮਹੀਨੇ ਕੁਝ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਹਨ ਜੋ ਸਾਡੀ ਮੌਤ ਦੇ ਸੰਕੇਤ ਦੇਣ ਲੱਗ ਜਾਂਦੀਆਂ ਹਨ। ਇਹ ਸੰਕੇਤ ਬਹੁਤ ਹੀ ਸੂਖਮ ਹੁੰਦੇ ਹਨ ਕਿ ਅਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚੋਂ ਉਹਨਾਂ ਦੇ ਉੱਪਰ ਧਿਆਨ ਹੀ ਨਹੀਂ ਦਿੰਦੇ। ਜਦੋਂ ਮੌਤ ਇੱਕਦਮ ਸਾਡੇ ਨੇੜੇ ਆ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਹੁਣ ਤਾਂ ਬਹੁਤ ਦੇਰ ਹੋ ਚੁੱਕੀ ਹੈ, ਸਾਡੇ ਕਈ ਕੰਮ ਤਾਂ ਅਧੂਰੇ ਹੀ ਰਹਿ ਚੁੱਕੇ ਹਨ। ਇੱਦਾਂ ਦੀ ਸਥਿਤੀ ਵਿੱਚ ਅੰਤਿਮ ਪਲ ਵਿੱਚ ਮਨ ਭਟਕਣ ਲੱਗ ਜਾਂਦਾ ਹੈ। ਮੌਤ ਦੇ ਸਮੇਂ ਕਸ਼ਟ ਸਾਨੂੰ ਬਹੁਤ ਜ਼ਿਆਦਾ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਕਿਹਾ ਜਾਂਦਾ ਹੈ ਕਿ ਜੇਕਰ ਮਰਨ ਵਾਲੇ ਮਨੁੱਖ ਦੇ ਮਨ ਵਿੱਚ ਕੋਈ ਇੱਛਾ ਰਹਿ ਜਾਂਦੀ ਹੈ ਤਾਂ ਉਸ ਦੀ ਆਤਮਾ ਭਟਕਦੀ ਹੈ, ਤੇ ਜੇਕਰ ਉਹ ਕਿਸੇ ਵੀ ਇੱਛਾ ਨੂੰ ਛੱਡ ਦਿੰਦਾ ਹੈ ਤਾਂ ਉਸ ਦਾ ਮਨ ਬਹੁਤ ਹੀ ਤਾਂ ਉਸ ਦੀ ਆਤਮਾ ਭਟਕਦੀ ਨਹੀਂ ਹੈ। ਕਿਹਾ ਜਾਂਦਾ ਹੈ ਕਿ ਮੌਤ ਦੇ ਸਮੇਂ ਜੇਕਰ ਤੁਹਾਡਾ ਮਨ ਸ਼ਾਂਤ ਅਤੇ ਇੱਛਾਵਾਂ ਤੋਂ ਵੀ ਮੁਕਤ ਹੋ ਚੁੱਕਾ ਹੋਵੇ, ਭਾਵ ਕਿ ਤੁਹਾਡੇ ਦਿਲ ਵਿੱਚ ਕਿਸੇ ਪ੍ਰਤੀ, ਕਿਸੇ ਚੀਜ਼ ਪ੍ਰਤੀ ਕੋਈ ਇੱਛਾ ਨਾ ਬਚੀ ਹੋਵੇ, ਤਾਂ ਬਿਨਾਂ ਕਸ਼ਟ ਤੁਹਾਡੇ ਪ੍ਰਾਣ ਨਿਕਲ ਸਕਦੇ ਹਨ, ਤੁਹਾਡਾ ਸਰੀਰ ਤਿਆਗ ਸਕਦੇ ਹਨ ਤੇ ਇਦਾਂ ਦੇ ਵਿਅਕਤੀ ਦੀ ਆਤਮਾ ਨੂੰ ਪਰਲੋਕ ਵਿੱਚ ਵੀ ਸੁੱਖ ਮਿਲਦਾ ਹੈ। ਭਾਰਤ ਯੋਗ ਵਿਗਿਆਨ ਦੇ ਅਨੁਸਾਰ ਮਨੁੱਖ ਦੇ ਸਰੀਰ ਦੇ ਵਿੱਚ 7 ਚੱਕਰ ਹੁੰਦੇ ਹਨ। ਸਹਿਸਤਰ ਸ਼ਿਸ਼ਰ ਚੱਕਰ, ਲਲਾਟ ਚੱਕਰ, ਵਿਸ਼ੁੱਠ ਕੰਠ ਚੱਕਰ, ਅਨਾਹਤ ਹਿਰਦੇ ਚੱਕਰ, ਮਣੀਪੁਰ ਸੌਰ ਸਨਾਯੂ ਜਾਲ ਚੱਕਰ, ਸਵਾਰਥੀ ਸਥਾਨ ਤਾਰਿਕ ਚੱਕਰ, ਮੂਲਾਧਾਰ ਆਧਾਰ ਚੱਕਰ। ਜਦ ਮਨੁੱਖ ਪ੍ਰਾਣ ਤਿਆਗ ਦਿੰਦਾ ਹੈ ਤਾਂ ਇਹਨਾਂ ਚੱਕਰਾਂ ਦੇ ਵਿੱਚ ਕਿਸੇ ਚੱਕਰ ਦੇ ਨਾਲ ਆਤਮਾ ਸਰੀਰ ਤੋਂ ਬਾਹਰ ਨਿਕਲ ਜਾਂਦੀ ਹੈ। ਯੋਗੀ ਤੇ ਮੁਨੀ ਅਤੇ ਪੁਰਾਣਾਂ ਦੇ ਅਨੁਸਾਰ ਮੌਤ ਦਾ ਸਮਾਂ ਕਰੀਬ ਆਉਣ ਤੇ ਹੀ ਸਭ ਤੋਂ ਪਹਿਲਾਂ ਨਾਭੀ ਚੱਕਰ ਵਿੱਚ ਗਤੀਵਿਧੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਨਾਭੀ ਚੱਕਰ ਯਾਨੀ ਕਿ ਮਣੀਪੁਰ ਧਿਆਨ ਚੱਕਰ ਟੁੱਟਣ ਦੇ ਵੇਲੇ ਸਭ ਲਗਭਗ ਸਰੀਰ ਦਾ ਕੇਂਦਰ ਸਥਾਨ ਇਹ ਨਾਭੀ ਚੱਕਰ ਹੁੰਦਾ ਹੈ। ਇੱਥੋਂ ਹੀ ਮਨੁੱਖ ਦੇ ਸਰੀਰ ਦੀ ਰਚਨਾ ਹੋਣੀ ਸ਼ੁਰੂ ਹੋਈ ਹੁੰਦੀ ਹੈ। ਇਸੇ ਸਥਾਨ ਤੋਂ ਹੀ ਪ੍ਰਾਣ ਸਰੀਰ ਤੋਂ ਅਲੱਗ ਹੋਣਾ ਸ਼ੁਰੂ ਕਰ ਦਿੰਦੇ ਹਨ। ਇਸੇ ਕਰਕੇ ਹੀ ਮੌਤ ਦੇ ਕਰੀਬ ਆਉਣ ਲਈ ਸਭ ਤੋਂ ਪਹਿਲੀ ਨਿਸ਼ਾਨੀ ਵਿੱਚੋਂ ਨਾਭੀ ਚੱਕਰ ਦੇ ਆਸ-ਪਾਸ ਹੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਦਿਨ ਵਿੱਚ ਹੀ ਇਹ ਨਹੀਂ ਟੁੱਟਦਾ। ਇਹਦੇ ਟੁੱਟਣ ਦੀ ਕਿਰਿਆ ਕਈ ਲੰਮੇ ਸਮੇਂ ਤੱਕ ਚੱਲਦੀ ਰਹਿੰਦੀ ਹੈ ਅਤੇ ਜਿੱਦਾਂ-ਜਿੱਦਾਂ ਇਹ ਚੱਕਰ ਟੁੱਟਦਾ ਜਾਂਦਾ ਹੈ, ਉਸ ਦੀ ਮੌਤ ਦੇ ਕਰੀਬ ਆਉਣ ਵਾਲੇ ਦੂਸਰੇ ਕਈ ਲੱਛਣ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਹਨ। ਮੌਤ ਪੂਰਬ ਜਿਸ ਪ੍ਰਕਾਰ ਦੇ ਨਾਲ ਇਸ ਦੇ ਬਾਰੇ ਉਹ ਲੇਖ ਕਈ ਗ੍ਰੰਥਾਂ ਵਿੱਚ ਵੀ ਕੀਤਾ ਗਿਆ ਹੈ। ਗਰੁੜ ਪੁਰਾਣ, ਧਰਮ ਸਮਾਜ, ਇਹਨਾਂ ਗ੍ਰੰਥਾਂ ਵਿੱਚ ਦੱਸਿਆ ਜਾਂਦਾ ਹੈ ਕਿ ਮੌਤ ਦਾ ਸਮਾਂ ਇਹ ਜਾਣ ਸਕਦੇ ਹਾਂ ਕਿ ਸਰੀਰ ਤਿਆਗਣ ਦਾ ਸਮਾਂ ਸਾਡੇ ਕਰੀਬ ਆ ਚੁੱਕਾ ਹੈ। ਇਹਨਾਂ ਗ੍ਰੰਥਾਂ ਦੇ ਵਿੱਚ ਜੋ ਸਭ ਤੋਂ ਪ੍ਰਮੁੱਖ ਲੱਛਣ ਹੁੰਦਾ ਹੈ, ਉਸ ਦੇ ਅਨੁਸਾਰ ਮੌਤ ਦੇ ਨੇੜੇ ਆਉਣ ਦੇ ਵਿਅਕਤੀ ਨੂੰ ਆਪਣੇ ਨੱਕ ਦਿਖਾਈ ਦੇਣਾ ਹੀ ਬੰਦ ਹੋ ਜਾਂਦਾ ਹੈ। ਜਨਮ ਦੇ ਨਾਲ ਹਰ ਵਿਅਕਤੀ ਆਪਣੀਆਂ ਹਥੇਲੀਆਂ ਵਿੱਚ ਕਈ ਰੇਖਾਵਾਂ ਲੈ ਕੇ ਆਉਂਦਾ ਹੈ। ਹਸਤ ਰੇਖਾ ਦੇ ਜਾਣਕਾਰ ਕਹਿੰਦੇ ਹਨ ਕਿ ਇਹ ਬ੍ਰਹਮਾ ਦੇ ਲੇਖ ਹੁੰਦੇ ਹਨ, ਜਿਸ ਵਿੱਚ ਵਿਅਕਤੀ ਦੀਆਂ ਸਾਹਾਂ ਦੀ ਗਿਣਤੀ ਲਿਖੀ ਹੁੰਦੀ ਹੈ ਕਿ ਇਹ ਵਿਅਕਤੀ ਜਿੰਨੇ ਦਿਨ ਵੀ ਜੀਵੇਗਾ ਤੇ ਜਦ ਇਸ ਦੇ ਪ੍ਰਾਣ ਖਤਮ ਹੋ ਜਾਣਗੇ, ਉਸ ਬਾਰੇ ਸਾਰਾ ਕੁਝ ਇਹ ਲਿਖਿਆ ਹੁੰਦਾ ਹੈ ਹਸਤ ਰੇਖਾ ਦੇ ਵਿੱਚ। ਇਹ ਸਭ ਕੁਝ ਉਸ ਗ੍ਰੰਥ ਵਿੱਚ ਵੀ ਦੱਸਿਆ ਗਿਆ ਹੈ। ਉਹਨਾਂ ਦੇ ਹੱਥਾਂ ਦੀਆਂ ਲਕੀਰਾਂ ਵਿੱਚ ਵੀ ਲਿਖਿਆ ਹੁੰਦਾ ਹੈ। ਹਸਤ ਰੇਖਾ ਪੜ੍ਹਨ ਵਾਲੇ ਖਾਸ ਤੌਰ ਤੇ ਇਹਨਾਂ ਹੀ ਰੇਖਾਵਾਂ ਨੂੰ ਵੇਖ ਕੇ, ਪੜ੍ਹ ਕੇ ਵਿਅਕਤੀ ਦੀ ਭਵਿੱਖਬਾਣੀ ਕਰਦੇ ਹਨ। ਜੇਕਰ ਤੁਸੀਂ ਵੀ ਆਪਣੀ ਹਥੇਲੀ ਵਿੱਚ ਮੌਜੂਦ ਰੇਖਾਵਾਂ ਨੂੰ ਗੌਰ ਨਾਲ ਵੇਖੋਗੇ ਤਾਂ ਸਮਝ ਸਕੋਗੇ ਕਿ ਇਹ ਰੇਖਾਵਾਂ ਸਮੇਂ-ਸਮੇਂ ਦੇ ਉੱਪਰ ਬਦਲਦੀਆਂ ਰਹਿੰਦੀਆਂ ਹਨ। ਜਦੋਂ ਤੁਸੀਂ ਗੰਭੀਰ ਰੂਪ ਦੇ ਨਾਲ ਕਿਤੇ ਬਿਮਾਰ ਹੋ ਜਾਂਦੇ ਹੋ ਤਾਂ ਰੇਖਾਵਾਂ ਵੀ ਧੁੰਦਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਸਮੁੰਦਰ ਸ਼ਾਸਤਰ ਕਹਿੰਦਾ ਹੈ ਕਿ ਜਦੋਂ ਮ੍ਰਿਤਕ ਵਿਅਕਤੀ ਦੀ ਮੌਤ ਕਰੀਬ ਆ ਜਾਂਦੀ ਹੈ ਤਾਂ ਹਥੇਲੀ ਵਿੱਚ ਮੌਜੂਦ ਰੇਖਾਵਾਂ ਅਸਪਸ਼ਟ ਅਤੇ ਬਹੁਤ ਹੀ ਧੁੰਦਲੀਆਂ ਹੋ ਜਾਂਦੀਆਂ ਹਨ। ਇਹ ਠੀਕ ਵੀ ਦਿਖਾਈ ਨਹੀਂ ਦੇ ਸਕਦੀਆਂ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜਿਸ ਤਰ੍ਹਾਂ ਘਰ ਦੇ ਵਿੱਚ ਨਵੇਂ ਕਿਸੇ ਮੈਂਬਰ ਦੇ ਆਉਣ ਦੀ ਖਬਰ ਮਿਲਣ ਤੇ ਅਸੀਂ ਮਨੁੱਖ ਸਾਰੇ ਹੀ ਉਤਸ਼ਾਹਿਤ ਹੋ ਜਾਂਦੇ ਹਾਂ ਅਤੇ ਉਸੇ ਤਰ੍ਹਾਂ ਹੀ ਤੇ ਅਸੀਂ ਉਸ ਦੇ ਸਵਾਗਤ ਦੀ ਤਿਆਰੀ ਵਿੱਚ ਲੱਗ ਪੈਂਦੇ ਹਾਂ। ਕੁਝ ਇਸੇ ਤਰ੍ਹਾਂ ਹੀ ਜਦੋਂ ਕੋਈ ਵਿਅਕਤੀ ਇਸ ਸੰਸਾਰ ਨੂੰ ਛੱਡ ਕੇ ਜਾਣ ਵਾਲਾ ਹੁੰਦਾ ਹੈ ਤਾਂ ਉਸ ਦੇ ਪੂਰਵਜ ਅਤੇ ਆਤਮਾਵਾਂ ਵੀ ਬਹੁਤ ਉਤਸ਼ਾਹਿਤ ਹੁੰਦੀਆਂ ਹਨ ਅਤੇ ਉਹ ਆਪਣੀ ਦੁਨੀਆ ਵਿੱਚ ਨਵੇਂ ਮੈਂਬਰ ਦੇ ਆਉਣ ਦੀ ਖੁਸ਼ੀ ਨੂੰ ਮਨਾਉਂਦੀਆਂ ਹਨ। ਇਸ ਲਈ ਮੌਤ ਦੇ ਕਰੀਬ ਪਹੁੰਚਣ ਵਾਲੇ ਵਿਅਕਤੀ ਨੂੰ ਆਪਣੇ ਆਸ-ਪਾਸ ਕੁਝ ਆਤਮਾਵਾਂ ਮਹਿਸੂਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਉਸ ਨੂੰ ਅਹਿਸਾਸ ਹੋਣ ਲੱਗਦਾ ਹੈ ਕਿ ਮੇਰੇ ਆਸ-ਪਾਸ ਕੋਈ ਹੈ ਜਿਹੜਾ ਮੈਨੂੰ ਕਿਤੇ ਲੈ ਕੇ ਜਾ ਰਿਹਾ ਹੈ, ਮੈਨੂੰ ਖਿੱਚ ਰਿਹਾ ਹੈ। ਇੱਦਾਂ ਦੇ ਵਿਅਕਤੀਆਂ ਨੂੰ ਆਪਣੇ ਵੱਡੇ ਵਡੇਰੇ ਜਿਹੜੇ ਕਈ ਸਾਲ ਪਹਿਲਾਂ ਮਰ ਚੁੱਕੇ ਹਨ, ਉਹ ਵਿਅਕਤੀ ਵੀ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਹਨ। ਕਈ ਵਾਰ ਉਹ ਵਿਅਕਤੀਆਂ ਨੂੰ ਇਹਨਾਂ ਚੀਜ਼ਾਂ ਦਾ ਇੰਨਾ ਗਹਿਰਾ ਅਹਿਸਾਸ ਹੁੰਦਾ ਹੈ ਕਿ ਉਹ ਡਰ ਵੀ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮਣੀਪੁਰ ਧਿਆਨ ਚੱਕਰ ਦੇ ਕਮਜ਼ੋਰ ਹੋਣ ਦੇ ਨਾਲ ਉਸ ਦਾ ਆਤਮ ਬਲ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਵਿਅਕਤੀ ਨੂੰ ਇਸ ਤਰ੍ਹਾਂ ਦੇ ਸੰਕੇਤਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਉਸ ਦੀ ਮੌਤ ਬਹੁਤ ਹੀ ਨੇੜੇ ਹੈ। ਕਈ ਵਾਰ ਉਸ ਨੂੰ ਸੁਪਨਿਆਂ ਦੇ ਵਿੱਚ ਵੀ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਦੇ ਸੰਕੇਤ ਮਿਲਦੇ ਹਨ। ਜਦੋਂ ਕਿਸੇ ਵਿਅਕਤੀ ਦੀ ਮੌਤ ਨੇੜੇ ਆ ਜਾਂਦੀ ਹੈ ਤਾਂ ਉਸ ਨੂੰ ਉਹ ਬਹੁਤ ਹੀ ਅਸ਼ੁਭ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਉਹ ਵਿਅਕਤੀ ਖੁਦ ਨੂੰ ਗਧੇ ਤੇ ਸਵਾਰ ਹੋ ਕੇ ਯਾਤਰਾ ਕਰਦਿਆਂ ਹੋਇਆਂ ਵੀ ਸੁਪਨੇ 'ਚ ਦੇਖਦਾ ਹੈ। ਸੁਪਨਿਆਂ ਵਿੱਚ ਉਸ ਨੂੰ ਮ੍ਰਿਤਕ ਵਿਅਕਤੀਆਂ ਅਤੇ ਆਪਣੇ ਵੱਡੇ ਵਡੇਰੇ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਹਨ। ਮੌਤ ਦੇ ਕਰੀਬ ਆਉਣ ਦਾ ਇਹ ਬਹੁਤ ਵੱਡਾ ਸੰਕੇਤ ਹੁੰਦਾ ਹੈ ਕਿ ਜਿਸ ਦੀ ਮੌਤ ਨੇੜੇ ਹੁੰਦੀ ਹੈ, ਖੁਦ ਨੂੰ ਉਹ ਬਿਨਾਂ ਸਿਰ ਦੇ ਵੀ ਆਪਣੇ ਸੁਪਨਿਆਂ ਵਿੱਚ ਦੇਖਦਾ ਹੈ। ਮੌਤ ਨੇੜੇ ਹੋਣ ਦਾ ਇਸ਼ਾਰਾ ਇਹ ਬਹੁਤ ਵੱਡਾ ਹੁੰਦਾ ਹੈ। ਇਹ ਗ੍ਰੰਥਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਮੌਤ ਦਾ ਸਮਾਂ ਬਹੁਤ ਨੇੜੇ ਆਉਣ ਦੇ ਨਾਲ ਵਿਅਕਤੀ ਨੂੰ ਇਹ ਸਾਰੇ ਸੰਕੇਤ ਮਿਲਦੇ ਹਨ, ਜਿਸ ਨਾਲ ਉਹ ਜਾਣ ਸਕਦਾ ਹੈ ਕਿ ਉਹ ਸਰੀਰ ਛੱਡਣ ਵਾਲਾ ਹੈ, ਉਸ ਦੀ ਮੌਤ ਨੇੜੇ ਆ ਚੁੱਕੀ ਹੈ। ਪਰ ਵਿਅਕਤੀ ਦੀ ਦ੍ਰਿਸ਼ਟੀ ਆਪਣੀ ਪਰਛਾਈ ਨੂੰ ਹੀ ਕਈ ਵਾਰ ਵੇਖ ਕੇ ਡਰ ਜਾਂਦੀ ਹੈ, ਕਿਉਂਕਿ ਅੱਖਾਂ ਪਰਛਾਈ ਦੇਖਣ ਦੀ ਤਾਕਤ ਵੀ ਖੋ ਦਿੰਦੀਆਂ ਹਨ। ਗਰੁੜ ਪੁਰਾਣ ਇਹ ਕਹਿੰਦਾ ਹੈ ਕਿ ਜਦੋਂ ਬਿਲਕੁਲ ਮੌਤ ਕਰੀਬ ਆ ਚੁੱਕੀ ਹੁੰਦੀ ਹੈ ਤਾਂ ਵਿਅਕਤੀ ਨੂੰ ਆਪਣੇ ਕਰੀਬ ਬੈਠਾ ਇਨਸਾਨ ਵੀ ਨਜ਼ਰ ਨਹੀਂ ਆਉਂਦਾ। ਇੱਦਾਂ ਦੇ ਸਮੇਂ ਵਿੱਚ ਵਿਅਕਤੀ ਨੂੰ ਦੂਤ ਲੈ ਕੇ ਆ ਜਾਣ ਲਈ ਆ ਇਸ ਸਮੇਂ ਵਿੱਚ ਵਿਅਕਤੀ ਨੂੰ ਦੂਤ ਲੈ ਕੇ ਜਾਣ ਲਈ ਆ ਚੁੱਕੇ ਹੁੰਦੇ ਹਨ ਅਤੇ ਵਿਅਕਤੀ ਉਹਨਾਂ ਨੂੰ ਵੇਖ ਕੇ ਡਰਦਾ ਰਹਿੰਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜਦ ਤੱਕ ਸਾਹ ਚੱਲਦੇ ਹਨ ਉਦੋਂ ਤੱਕ ਜੀਵਨ ਹੈ। ਇੱਦਾਂ ਜਦੋਂ ਵੀ ਸਾਹ ਰੁਕ ਜਾਂਦੇ ਹਨ ਤਾਂ ਵਿਅਕਤੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ।
ਇਸ ਤਰ੍ਹਾਂ ਜੀਵਨ ਦਾ ਆਧਾਰ ਸਾਹਾਂ ਦੇ ਨਾਲ ਹੈ। ਇਸ ਲਈ ਮਨੁੱਖ ਜਦੋਂ ਪੈਦਾ ਹੁੰਦਾ ਹੈ, ਉਦੋਂ ਤੋਂ ਹੀ ਉਸਦੇ ਸਾਹਾਂ ਲਗਾਤਾਰ ਚੱਲਦੇ ਰਹਿੰਦੇ ਹਨ। ਕੋਈ ਨਾ ਸਾਹਾਂ ਨੂੰ ਵਧਾ ਸਕਦਾ ਹੈ ਤੇ ਨਾ ਹੀ ਕੋਈ ਸਾਹਾਂ ਨੂੰ ਘਟਾ ਸਕਦਾ ਹੈ। ਇਹ ਉਸਦੀ ਹਸਤ ਰੇਖਾ ਵਿੱਚ ਹੀ ਲਿਖਿਆ ਹੁੰਦਾ ਹੈ। ਪਰ ਜੇਕਰ ਸਾਹਾਂ ਨੂੰ ਜੀਵ ਦਾ ਕੋਈ ਅਧਿਕਾਰ ਨਹੀਂ ਹੁੰਦਾ, ਤਾਂ ਗਰੁੜ ਪੁਰਾਣ ਕਹਿੰਦਾ ਹੈ ਕਿ ਜਦੋਂ ਤੱਕ ਜੀਵਨ ਚੱਕਰ ਚੱਲਦਾ ਰਹਿੰਦਾ ਹੈ, ਉਦੋਂ ਤੱਕ ਸਾਹ ਵੀ ਸਿੱਧੇ ਚੱਲਦੇ ਹਨ। ਪਰ ਜਦੋਂ ਕਿਸੇ ਵਿਅਕਤੀ ਦੀ ਮੌਤ ਨੇੜੇ ਆ ਜਾਂਦੀ ਹੈ, ਤਾਂ ਉਸਦੇ ਸਾਹ ਵੀ ਉਲਟੇ ਹੋਣੇ ਸ਼ੁਰੂ ਹੋ ਜਾਂਦੇ ਹਨ। ਸੋ ਦੋਸਤੋ, ਆਪਣੀ ਜ਼ਿੰਦਗੀ ਨੂੰ ਇੱਦਾਂ ਦਾ ਕਰ ਲਓ ਕਿ ਤੁਹਾਨੂੰ ਅੰਤਲੇ ਸਮੇਂ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕੀਤੇ ਹੋਏ ਮਾੜੇ ਕੰਮਾਂ ਦਾ ਪਛਤਾਵਾ ਨਾ ਹੋਵੇ, ਤਾਂ ਕਿ ਤੁਹਾਡੀ ਵੀ ਆਤਮਾ ਨਾ ਭਟਕੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦੇਣਾ ਜੀ। ਧੰਨਵਾਦ।